ਹਾਂਜੀ, ਹਾਂਜੀ, ਹਾਂਜੀ।
ਹੋਰ ਖਾਲਸਾ ਜੀ, ਠੀਕ ਠਾਕ ਹੋ? ਸਿਹਤਾਂ ਠੀਕ ਨੇ ਜੀ?
ਹਾਂ, ਚੜ੍ਹਦੀ ਕਲਾ ਵਾ ਜੀ।
ਆਪਾਂ ਪੋਡਕਾਸਟ ਬਾਰੇ ਗੱਲ ਕੀਤੀ ਸੀ ਨਾ, ਤੇ ਉਹ ਮੈਨੂੰ ਦੱਸੋ ਜੀ ਫਿਰ ਕਿੱਥੇ ਹੋਊਗਾ? ਤੁਸੀਂ ਆਓਗੇ ਸਾਡੇ ਕੋਲ ਜਾਂ ਅਸੀਂ ਤੁਹਾਡੇ ਕੋਲ ਆਈਏ?
ਨਹੀਂ, ਤੁਸੀਂ ਨੂੰ ਆਉਣਾ ਪੈਣਾ ਜੀ।
ਠੀਕ ਆ, ਠੀਕ ਆ ਜੀ। ਤੇ ਉਹ ਤੁਹਾਡਾ ਹਾਂ,
ਹਾਂ, ਚਾਹੇ ਆ ਜਾਓ, ਚਾਹੇ ਕੱਲ੍ਹ ਨੂੰ ਆਓ।
ਅੱਛਾ, ਅੱਜ ਆ ਜਾਈਏ।
ਸੇਵਾ ਤਾਂ ਦੇਣਾ ਪੈਣਾ, ਸੇਵਾ 10,000 से शुरू ਹੋਈ।
ਕਿੰਨੀ ਸੇਵਾ?
10,000 से शुरू है जी।
10,000। ਬਾਬਾ ਜੀ, ਆਪਾਂ ਤਾਂ ਚਲੋ ਗੁਰੂ ਦਾ ਨਾਮ ਹੀ ਲੈਣਾ ਵਾ, ਗੁਰੂ ਬਾਰੇ ਹੀ ਗੱਲਾਂ ਕਰਨੀਆਂ ਵਾ, ਚਲੋ ਆਪਾਂ ਤਾਂ ਪ੍ਰਚਾਰ ਹੀ ਕਰਨਾ ਵਾ ਨਾ, ਤੇ ਇਹਦੇ ਬਾਰੇ ਵੀ 10,000 ਲਓਗੇ ਤੁਸੀਂ ਸਾਤੋਂ?
हाँ जी। ਕੋਈ ਨਾ, ਕਰ लेंगे, आ जाना, ਘੱਟ ਵੱਧ ਕਰ लेंगे।
ਨਹੀਂ, ਘੱਟ ਵੱਧ ਨਹੀਂ, ਤੁਸੀਂ ਜੇ ਫ੍ਰੀ ਆਫ ਕਾਸਟ ਕਰੋਗੇ ਤਾਂ ਫਿਰ ਅਸੀਂ ਵੀ।
ਫ੍ਰੀ ਕਿਵੇਂ ਕਰ लेंगे ਯਾਰ, ਬੱਚੇ ਨਹੀਂ ਅਸੀਂ ਮੁਫਤੀ ਨਹੀਂ।
ਨਹੀਂ, ਗੁਰੂ ਦਾ ਪ੍ਰਚਾਰ ਹੀ ਕਰਨਾ, ਹੁਣ ਤੁਹਾਡੇ ਫੋਲੋਅਰ ਵੀ ਵਧੇ ਆ।
ਗੁਰੂ ਦਾ ਪ੍ਰਚਾਰ ਤੇ ਸੁਣੇ ਚਲੋ।
ਨਹੀਂ, ਮੇਰੀ ਗੱਲ ਤਾਂ ਸੁਣੋ ਜੀ, ਤੁਹਾਡੇ ਹੁਣ ਫੋਲੋਅਰ ਵਧੇ ਆ ਇੰਨੇ 3-4 ਲੱਖ ਆ ਨਾ ਇੰਸਟਾ ਤੇ ਆ, ਤੁਸੀਂ ਗੁਰੂ ਦਾ ਨਾਮ ਲੈ ਕੇ ਹੀ ਵਧਾਏ ਆ, ਤੇ ਆਪਾਂ ਗੁਰੂ ਦੀਆਂ ਹੀ ਗੱਲਾਂ ਕਰਨੀਆਂ ਵਾ, ਉਹ ਚ ਪੈਸੇ ਕਾਹਦੇ? ਕੱਟਤਾ ਜੀ ਫੋਨ। ਆ ਦੇਖ ਲਓ ਤੁਸੀਂ, ਜਿਹੜੇ ਬੰਦਿਆਂ ਨੂੰ ਤੁਸੀਂ ਸਿਰ ਤੇ ਚੜਾਇਆ ਹੋਇਆ ਵੀ ਗੁਰੂ ਵਾਲਾ ਬਣੋ, ਪੈਸੇ ਦੀ ਗੱਲ ਨਹੀਂ ਹੈਗੀ, 10,000 ਦਾ ਆਪਾਂ 20,000 ਵੀ ਦੇ ਦਾਂਗੇ ਬਾਈ, ਪਰ ਇਹੋ ਜਿਹੇ ਬੰਦੇ ਤੁਸੀਂ ਆਪ ਦੇਖ ਲਓ ਇਹਨਾਂ ਦੀ ਸੱਚਾਈ ਕੀ ਹੈ। ਇਹ ਸਿਰਫ ਪੈਸੇ ਦੇ ਨਾਮ ਤੇ ਸਾਡੇ ਸਿੱਖ ਧਰਮ ਨੂੰ ਵਰਤ ਰਹੇ ਆ। ਬਾਕੀ ਫੈਸਲਾ ਸੰਗਤ ਜੀ ਤੁਸੀਂ ਕਰ।